ਕਿ ਅੱਜ ਦੀ ਜਿਹੜੀ ਪ੍ਰੈਸ ਕੀਤੀ ਗਈ ਹੈ, ਕੀ ਪਰਿਵਾਰ ਦੀ ਮੁਸ਼ਕਲਾਂ ਦਾ ਸਾਂਝਾ ਕਰਦੇ ਹੋ?
ਮੇਰਾ ਨਾਮ ਕਵਲਜੀਤ ਸਿੰਘ ਸਹੋਤਾ, ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ। ਅੱਜ ਦੀ ਜੋ ਪ੍ਰੈਸ ਕਾਨਫਰੰਸ ਇਸ ਕਰਕੇ ਕੀਤੀ ਜਾ ਰਹੀ ਆ, ਆਏ ਦਿਨ ਪੰਜਾਬ ਦੇ ਵਿੱਚ ਦਲਿਤ ਪਰਿਵਾਰਾਂ ਤੇ ਅਤਿਆਚਾਰ, ਦਲਿਤ ਪਰਿਵਾਰਾਂ ਨਾਲ ਤਸ਼ੱਦਦ ਕੀਤਾ ਜਾ ਰਿਹਾ, ਜਿਸ ਦੀ ਤਾਜ਼ਾ ਮਿਸਾਲ ਤਰਨਤਾਰਨ ਪੱਟੀ ਵਿਧਾਨ ਸਭਾ ਦੇ ਵਿੱਚ ਸਭਰਾ ਪਿੰਡ ਤੋਂ ਸਰਦਾਰ ਹਰਜਿੰਦਰ ਸਿੰਘ ਜੀ ਅਤੇ ਉਹਨਾਂ ਦਾ ਪੂਰਾ ਪਰਿਵਾਰ ਅੱਜ ਬਸਪਾ ਅੰਬੇਡਕਰ ਪਾਰਟੀ ਦੇ ਦਫ਼ਤਰ ਵਿੱਚ ਪਹੁੰਚਿਆ। ਇਹ ਇਸ ਕਰਕੇ ਪਹੁੰਚਿਆ ਵੀ 14/2/2025 ਨੂੰ ਮਾਨਯੋਗ ਹਲਕਾ ਪੱਟੀ ਦੇ ਡੀਐਸਪੀ ਸਾਹਿਬ ਨੇ ਪੈਸੇ ਦੇ ਲੈਣ ਦੇਣ ਦੇ ਵਿੱਚ ਹਰਜਿੰਦਰ ਸਿੰਘ ਅਤੇ ਦੂਸਰੀ ਪਾਰਟੀ ਨੂੰ ਬੁਲਾਇਆ ਸੀ। ਜਦੋਂ ਦੂਸਰੀ ਪਾਰਟੀ ਨੂੰ ਬੁਲਾਇਆ, ਹਰਜਿੰਦਰ ਸਿੰਘ ਹੁਣਾਂ ਨੂੰ ਡੀਐਸਪੀ ਸਾਹਿਬ ਨੇ ਕਿਹਾ ਵੀ ਇੱਥੇ ਆਪਣੇ ਕੋਲ ਬਿਆਨ ਨੋਟ ਕਰਾ ਕੇ ਜਾਓ, ਤੇ ਡੀਐਸਪੀ ਸਾਹਿਬ ਆਪ ਉੱਥੋਂ ਉੱਠ ਕੇ ਚਲੇ ਗਏ। ਜਦੋਂ ਉੱਠ ਕੇ ਚਲੇ ਗਏ, ਇਹਨਾਂ ਸਾਥੀਆਂ ਦੇ ਕਹਿਣ ਮੁਤਾਬਕ ਵੀ ਸਾਨੂੰ ਡੀਐਸਪੀ ਸਾਹਿਬ ਨੇ 8 ਵਜੇ ਤੱਕ ਉੱਥੇ ਬਿਠਾਈ ਛੱਡਿਆ ਔਰ ਦੂਸਰੀ ਪਾਰਟੀ ਨੂੰ ਉੱਥੋਂ ਘੱਲ ਦਿੱਤਾ ਗਿਆ। ਔਰ ਦੂਸਰੀ ਪਾਰਟੀ ਨੇ 25-30 ਬੰਦੇ ਲੈ ਕੇ, ਇਹਨਾਂ ਦੇ ਕਹਿਣ ਮੁਤਾਬਕ ਰਫਲਾਂ ਨਾਲ ਲੈ ਕੇ ਇਹਨਾਂ ਦੇ ਘਰ ਤੇ ਨਜਾਇਜ਼ ਕਬਜ਼ਾ ਕਰਕੇ ਇਹਨਾਂ ਦੇ ਸਮਾਨ ਨੂੰ ਖੁਰਦ-ਬੁਰਦ ਕਰਕੇ ਉੱਥੋਂ ਲੈ ਕੇ ਜਾਣ ਦੀ ਗੱਲ ਕੀਤੀ। ਪਰ ਜਦੋਂ ਇਹਨਾਂ ਨੂੰ ਪਿੰਡ ਵਾਲਿਆਂ ਵੱਲੋਂ ਫੋਨ ਗਿਆ ਵੀ ਤੁਹਾਡੇ ਘਰ ਤੇ ਕਬਜ਼ਾ ਕੀਤਾ ਜਾ ਰਿਹਾ, ਤੁਹਾਡਾ ਸਮਾਨ ਖੁਰਦ-ਬੁਰਦ ਕੀਤਾ ਜਾ ਰਿਹਾ, ਇਹਨਾਂ ਨੇ 14/2 ਨੂੰ ਉਸੇ ਟਾਈਮ ਹੀ ਡੀਐਸਪੀ ਦੇ ਰੀਡਰ ਸਾਹਿਬ ਕੋਲ ਹੀ ਦਰਖਾਸਤ ਲਿਖਾ ਕੇ ਉੱਥੇ ਦੇ ਦਿੱਤੀ। 3 ਮਹੀਨੇ ਇਹਨਾਂ ਨੇ ਲਗਾਤਾਰ ਪੁਲਿਸ ਦੇ ਚੱਕਰ ਕੱਢਣੇ ਸ਼ੁਰੂ ਕਰ ਦਿੱਤੇ ਵੀ ਅਸੀਂ ਇੱਕ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਆ, ਮਜ਼੍ਹਬੀ ਸਿੱਖ ਪਰਿਵਾਰ ਚੋਂ ਆ, ਸਾਡੇ ਨਾਲ ਧੱਕਾ ਹੋਇਆ। ਪਰ ਪੰਜਾਬ ਸਰਕਾਰ ਕਹਿ ਰਹੀ ਹੈ ਵੀ ਹਰੇਕ ਵਰਗ ਨੂੰ ਇਨਸਾਫ ਮਿਲੂਗਾ। ਅੱਜ ਤਾਜ਼ਾ ਮਿਸਾਲ ਵੀ ਆਜ਼ਾਦੀ ਦੇ 78 ਸਾਲ ਦੇ ਬਾਅਦ ਵੀ ਅੰਬੇਡਕਰ ਸਾਹਿਬ ਦੇ ਦਿੱਤੇ ਹੋਏ ਸੰਵਿਧਾਨ ਮੁਤਾਬਕ ਅੱਜ ਵੀ ਗਰੀਬਾਂ ਨਾਲ ਆਏ ਦਿਨ ਪਿੰਡਾਂ ਦੇ ਵਿੱਚ ਅਤਿਆਚਾਰ ਕੀਤਾ ਜਾ ਰਿਹਾ, ਇਹਨਾਂ ਗਰੀਬਾਂ ਦੇ ਘਰਾਂ ਤੇ ਕਬਜ਼ਾ ਕੀਤਾ ਜਾ ਰਿਹਾ, ਪਰ ਬਸਪਾ ਅੰਬੇਡਕਰ ਪਾਰਟੀ ਇਹਨੂੰ ਬਰਦਾਸ਼ਤ ਨਹੀਂ ਕਰੂਗੀ। ਮੈਂ ਇੱਕ ਬਸਪਾ ਅੰਬੇਡਕਰ ਪਾਰਟੀ ਦਾ ਪੰਜਾਬ ਦਾ ਮੁਖੀ ਹੋਣ ਦੇ ਨਾਤੇ ਉਹਨਾਂ ਦਲਿਤ ਪਰਿਵਾਰਾਂ ਲਈ ਮੈਂ ਹਮੇਸ਼ਾ ਹੀ ਆਵਾਜ਼ ਉਠਾਈ ਆ, ਆਵਾਜ਼ ਉਠਾਉਂਦਾ ਰਹੂੰਗਾ। ਪਰ ਮੈਂ ਤਰਨ ਤਾਰਨ ਦੀ ਪੁਲਿਸ ਨੂੰ ਬੇਨਤੀ ਕਰਦਾ ਵੀ ਇਸ ਗਰੀਬ ਪਰਿਵਾਰ ਨੂੰ ਇਨਸਾਫ ਦਿਵਾਈਏ। ਜਦੋਂ ਇਹਨਾਂ ਨੇ 3-4 ਮਹੀਨੇ ਚੱਕਰ ਕੱਢੇ, ਜਦੋਂ ਇਹਨਾਂ ਨੂੰ ਸਾਡੀ ਪਾਰਟੀ ਦਾ ਪਤਾ ਲੱਗਾ ਵੀ ਗਰੀਬਾਂ ਲਈ ਇਹਨਾਂ ਨੇ ਹਮੇਸ਼ਾ ਆਵਾਜ਼ ਉਠਾਈ ਆ, ਇਹ ਮੇਰੇ ਕੋਲ ਪਹੁੰਚੇ। ਮੈਂ 17 ਤਰੀਕ ਨੂੰ ਖੁਦ ਐਸਐਸਪੀ ਸਾਹਿਬ ਨੂੰ ਮਿਲਿਆ। ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਂਦੀ ਵੀ ਇਹਨਾਂ ਗਰੀਬ ਪਰਿਵਾਰਾਂ ਨੂੰ ਇਨਸਾਫ ਦਿਵਾਇਆ ਜਾਵੇ, ਇਹਨਾਂ ਦਾ ਘਰ ਵਾਪਸ ਦਿਵਾਇਆ ਜਾਵੇ, ਇਹਨਾਂ ਦਾ ਜਿਹੜਾ ਸਮਾਨ ਖੁਰਦ-ਬੁਰਦ ਕੀਤਾ ਉਹਨਾਂ ਨੂੰ ਵਾਪਸ ਦਿਵਾਇਆ ਜਾਵੇ, ਜਿਹੜੀਆਂ ਉਹਨੇ ਸ਼ਰਾਰਤਾਂ ਕੀਤੀਆਂ ਉਹਦੇ ਤਹਿਤ ਉੱਤੇ ਪਰਚਾ ਦਰਜ ਕੀਤਾ ਜਾਵੇ। ਪਰ ਅੱਜ ਤਕਰੀਬਨ ਇੱਕ ਹਫ਼ਤੇ ਤੋਂ ਉੱਪਰ ਐਸਐਸਪੀ ਸਾਹਿਬ ਦੀ ਨੌਲੇਜ 'ਚ ਲਿਆਉਣ ਤੇ ਬਾਵਜੂਦ ਵੀ ਅੱਜ ਕੋਈ ਵੀ ਉਪਰਾਲਾ ਨਹੀਂ ਕੀਤਾ ਗਿਆ। ਮਜਬੂਰਨ ਬਸਪਾ ਅੰਬੇਡਕਰ ਪਾਰਟੀ ਨੂੰ ਹਰਜਿੰਦਰ ਸਿੰਘ ਨੂੰ ਇਨਸਾਫ ਦਿਵਾਉਣ ਦੇ ਲਈ ਮਜਬੂਰਨ 30 ਜੂਨ ਨੂੰ ਰਸੂਲਪੁਰ ਨਹਿਰਾਂ ਪੱਟੀ ਰੋਡ ਤੇ ਧਰਨਾ ਦਿੱਤਾ ਜਾਊਗਾ। ਇਸ ਧਰਨੇ ਦੇ ਵਿੱਚ ਜੋ ਵੀ ਜਾਨੀ ਮਾਲੀ ਨੁਕਸਾਨ ਹੁੰਦਾ, ਇਹ ਜਿਹੜਾ ਉੱਥੋਂ ਦੇ ਐਸਐਸਪੀ ਸਾਹਿਬ ਦਾ ਔਰ ਪੁਲਿਸ ਪ੍ਰਸ਼ਾਸਨ ਦਾ ਹੋਏਗਾ।
ਹਾਂਜੀ ਭਾਈ, ਆਪਣਾ ਨਾਮ ਦੱਸੋ।
ਹਰਜਿੰਦਰ ਸਿੰਘ।
ਕਿੱਥੇ ਰਹਿੰਦੇ ਹੋ?
ਪਿੰਡ ਸਭਰਾ।
ਕੀ ਇਹ ਸਾਰਾ ਮਾਮਲਾ ਪੈਸਿਆਂ ਦਾ?
ਇਹ ਸਰ ਜੀ 12,40,000 ਰੁਪਇਆ ਵਿਆਜੀ ਲਿਆ ਸੀ, ਮੁੰਡਾ ਬਾਹਰ ਭੇਜਣਾ ਹੈ। ਤੇ 12,40,000 ਚੋਂ ਮੈਂ 5 ਲੱਖ ਉਹਨੂੰ 6 ਮਹੀਨਿਆਂ ਬਾਅਦ ਮੋੜਿਆ ਉਹਨੂੰ ਮੈਂ। 6 ਮਹੀਨਿਆਂ ਤੋਂ ਬਾਅਦ ਚ ਪਹਿਲਾਂ ਮੋੜਿਆ ਮੇਰੇ ਖਿਆਲ ਪੰਜਵੇਂ ਮਹੀਨੇ ਦੀ ਪਹਿਲੀ ਤਰੀਕ ਨੂੰ। ਤੇ ਇਹਨੇ ਬਾਅਦ ਦੇ ਵਿੱਚ ਬਾਅਦ ਚ ਫਿਰ ਮੈਨੂੰ ਇਸ ਤਰ੍ਹਾਂ ਹੀ ਤੰਗ ਕਰਨ ਲੱਗ ਪਿਆ। ਮੈਨੂੰ ਆਂਹਦਾ ਪੈਸੇ ਦੇ, ਪੈਸੇ ਦੇ। ਮੈਂ ਕਿਹਾ ਥੋੜ੍ਹੇ ਸਾਡੇ ਪੈਸੇ ਮਰ ਗਏ ਆ, ਤੁਹਾਨੂੰ ਪੈਸੇ ਦੇ ਦਿੰਦੇ ਹਾਂ, ਆ ਲੈਣ ਦਿਓ ਪੈਸੇ ਸਾਡੇ ਕੋਲ, ਸੈਟਲਮੈਂਟ ਹੋ ਲੈਣ ਦਿਓ ਸਾਡੇ ਤਾਂ ਦੇ ਦਾਂ ਜ਼ਰੂਰ, ਤੁਹਾਡੇ ਪੈਸੇ ਨਹੀਂ ਰੱਖਦੇ। ਇਸ ਤਰ੍ਹਾਂ ਹੀ ਧਮਕੀਆਂ ਧਮਕੀਆਂ ਦਿੰਦਾ ਰਿਹਾ, ਪੰਚਾਇਤ ਲਿਆ ਮੇਰੇ ਕੋਲ, ਮੈਂਬਰ ਸਰਪੰਚ ਲੈ ਕੇ ਆਉਂਦਾ ਰਿਹਾ। ਮੈਂ ਤਾਂ ਕੋਈ ਗੱਲਬਾਤ ਨਹੀਂ, ਇਹ ਆਂਦੇ ਗਾਲਾਂ ਕੱਢਦਾ, ਗਾਲਾਂ ਕੱਢਦਾ, ਮੈਂ ਤਾਂ ਕੋਈ ਗਾਲ ਗੂਲ ਨਹੀਂ ਕੱਢੀ ਕੋਈ ਵੀ ਇਹਨੂੰ। ਤੇ ਬਾਅਦ 'ਚ ਇਹਨਾਂ ਸਾਨੂੰ ਡੀਐਫਸੀ ਨੇ ਸੱਦਿਆ ਉੱਥੇ, ਮੇਰੇ ਕੋਲ 3 ਦਿਨ ਫੋਨ ਕਰਦਾ ਰਿਹਾ। ਮੈਂ ਹਰਿਆਣੇ 'ਚ ਵਿਆਹ ਗਿਆ ਹਾਂ, ਮੈਨੂੰ ਫੋਨ ਕਰਦਾ ਰਿਹਾ, ਮੈਨੂੰ ਕਹਿੰਦਾ ਹੁਣੇ ਆ, ਹੁਣੇ ਆ। ਮੈਂ ਕਿਹਾ ਮੈਂ ਹੁਣੇ ਮੇਰਾ ਟਾਈਮ ਨਹੀਂ, ਮੈਂ 3 ਦਿਨਾਂ ਬਾਅਦ ਆਉਣਾ ਵਾ ਹਰਿਆਣੇ 'ਚੋਂ। ਫਿਰ ਮੈਂ 3 ਦਿਨਾਂ ਬਾਅਦ ਮੈਂ ਰਾਤੋਂ ਰਾਤ ਉੱਥੇ ਫਿਰ ਤੀਜੇ ਦਿਨ ਮੈਂ ਮੁੜਿਆ ਤੇ ਮੈਂ ਆਇਆ ਇਹਦੇ ਕੋਲ 12-1 ਵਜੇ ਤੱਕ ਮੈਂ ਪਹੁੰਚਿਆ ਉੱਥੇ। ਇਸ ਤਰ੍ਹਾਂ ਆਹਮੋ ਸਾਹਮਣੇ ਗੱਲਾਂ ਬਾਤਾਂ ਕਰਦੇ ਰਹੇ। ਮੈਨੂੰ ਆਂਹਦਾ ਇਹਦਾ ਕੀ ਮਸਲਾ ਤੁਹਾਡਾ? ਮੈਂ ਕਿਹਾ ਵੀ ਸਾਡਾ ਪੈਸਿਆਂ ਦਾ ਲੈਣ ਦੇਣ ਵਾ। ਮੈਨੂੰ ਆਂਹਦਾ ਕਿੰਨੇ ਪੈਸੇ ਦੇਣ ਲਏ? ਮੈਂ ਕਿਹਾ 12,40,000 ਰੁਪਈਆ। ਮੈਂ ਕਿਹਾ ਵੀ ਇਹਨੂੰ ਮੈਂ 5 ਲੱਖ, ਉਹਨੇ ਨਹੀਂ ਬੋਲ ਨਹੀਂ ਸਗੋਂ ਬੋਲਿਆ। ਮੈਂ ਇਹਨੂੰ ਦੱਸਿਆ ਡੀਐਫਸੀ ਨੂੰ, ਮੈਂ ਕਿਹਾ 5 ਲੱਖ ਰੁਪਈਆ ਲਿਆ ਦਿੱਤਾ ਇਹਨੂੰ ਮੈਂ।
5 ਲੱਖ ਦੀ
ਉੱਥੇ ਡਿਪਟੀ ਨੂੰ ਮੈਂ ਕਿਹਾ, ਮੈਂ ਕਿਹਾ ਮੈਂ 5 ਦਿੱਤਾ। ਉਹਨੇ ਉਹਨੂੰ ਮੇਰੇ ਸਾਹਮਣੇ ਪੁੱਛਿਆ, ਮੈਂ ਹਾਂ ਤੂੰ ਲਿਆ ਪੈਸੇ? ਆਂਦਾ ਉਹ ਮੰਨਿਆ, ਆਂਦਾ ਹਾਂ ਮੈਂ ਲਿਆ ਵਾ 5 ਲੱਖ। ਬਾਅਦ ਚ ਮੁੜ ਕੇ ਮੈਨੂੰ ਕਹਿੰਦਾ ਵੀ ਹਾਂ ਇਹ 18 ਲੱਖ ਰੁਪਈਆ ਆਂਦਾ। ਮੈਂ ਕਿਹਾ 18 18 ਦਾ ਕੋਈ ਨਹੀਂ ਆ, 5 ਤੋਂ 12 40 ਆ, ਮੈਂ ਤਾਂ ਵਿਆਜ ਤੇ ਲਏ ਸੀ ਤੇ ਇਹਨੇ ਬਿਆਨਾ ਕੀਤਾ ਵਾ। ਤੇ ਮੈਂ ਕਿਹਾ ਕਾਗਜ਼ ਪੜ੍ਹ ਕੇ ਵੇਖ। ਮੈਂ ਕਾਗਜ਼ ਰੱਖੇ, ਉਹਨੇ ਕਾਗਜ਼ ਮੇਰੇ ਕਾਗਜ਼ਾਂ ਲਈ ਵੇਖਿਆ ਹੀ ਨਹੀਂ ਉਹਨੇ ਡਿਪਟੀ ਨੇ।
ਬਿਆਨਾ ਘਰ ਦਾ ਕੀਤਾ ਸੀ?
ਘਰ ਤੇ ਆ, ਉਹਨੇ ਬਿਆਨਾ ਲਿਖਿਆ ਵਾ, ਅਸੀਂ ਵਿਆਜੀ ਲਏ ਪੈਸੇ।
ਤੇ ਤੁਸੀਂ ਸਾਈਨ ਕਿਉਂ ਕੀਤੇ ਬਿਆਨੇ ਤੇ? ਲੱਗਦਾ ਸੀ ਘਰ
ਸਰ ਜੀ, ਅਸੀਂ ਨਾ ਪੜ੍ਹਾਂ, ਸਾਨੂੰ ਪਤਾ ਨਹੀਂ ਉਹਨਾਂ ਉਹਦੇ ਨਾਲ ਲਿਖਾਰੀ ਨਾਲ ਮਿਲ ਮੁਲ ਕੇ ਸਾਰਾ ਕੁਛ ਇਹਨਾਂ ਪਹਿਲਾਂ ਹੀ ਸੈਟਿੰਗ ਕੀਤੀ ਹੋਈ ਕਰਕੇ ਤੇ ਇਹਨਾਂ ਸਾਡੇ ਨਾਲ ਇਸ ਤਰ੍ਹਾਂ ਕੀਤੀ ਆ।
ਪੈਸੇ ਲੈਣ ਲੱਗਿਆ ਤੁਹਾਡੇ ਲਾਗੇ ਕੋਈ ਪੜ੍ਹਿਆ ਲਿਖਿਆ ਨਹੀਂ ਸੀ?
ਨਹੀਂ, ਪੈਸੇ ਸਾਡੇ ਖਾਤੇ 'ਚ ਆਏ।
ਖਾਤੇ 'ਚ ਆਏ।
ਹਾਂਜੀ।
ਹੁਣ ਕੀ ਮੰਗ ਕੀ ਮੰਗ ਕਰਦੇ?
12 ਲੱਖ। ਅਸੀਂ ਤਾਂ ਇਨਸਾਫ ਮੰਗਦੇ, ਜੋ ਕਰਾਇਆ ਡਿਪਟੀ ਨੇ ਕਰਾਇਆ ਸਾਰਾ ਕੁਛ।
ਕੀ ਨਾਮ ਜੀ?
ਬਲਜੀਤ ਕੌਰ ਭਾਈ ਮੇਰਾ ਨਾਂ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਸਭਰਾ ਪਿੰਡ ਦੇ ਅਸੀਂ।
ਤੇ ਕੀ ਇਹ ਸਾਰਾ ਮਾਮਲਾ ਹੈ?
ਮਾਮਲਾ ਵੀਰ ਜੀ ਇਸ ਤਰ੍ਹਾਂ ਵੀ ਅਸੀਂ ਪੈਸੇ ਲਏ, ਬੇਟਾ ਬਾਹਰ ਭੇਜਿਆ ਸੀ, 12,40,000 ਰੁਪਏ ਲਿਆ ਸੀ ਇਹ ਤੋਂ।
ਪਰ ਬਾਅਦ 'ਚ ਸਾਡੇ ਘਰ ਚੱਕਰ ਮਾਰਦਾ ਰਿਹਾ, ਪੈਸੇ ਦਿਓ, ਪੈਸੇ ਦਿਓ। ਅਸੀਂ 5 ਲੱਖ ਤੇ 30,000 ਇਹਨੂੰ ਵਾਪਸ ਕਰਤਾ। 5 ਲੱਖ ਇਕੱਠਾ ਕੀਤਾ, 30,000 ਮਤਲਬ ਦੋ ਵਾਰੀ ਕੀਤਾ ਇਹਨੂੰ, ਵਿਆਜ ਤੌਰ ਤੇ ਉਹ ਲਿਆ ਇਹਨੇ। ਤੇ ਜਿਹੜਾ 5 ਲੱਖ ਉਹ ਰਕਮ ਦੇ ਵਿੱਚੋਂ ਮਤਲਬ ਲੈ ਗਿਆ ਸੀ ਸਾਡੇ ਤੋਂ। ਤੇ ਕਹਿੰਦੇ ਕੋਈ ਨਹੀਂ, ਬਾਅਦ ਹਿਸਾਬ ਕਰ ਲਾਂਗੇ। ਕਿ ਕੋਈ ਗੱਲ ਨਹੀਂ। ਚਲੋ ਲੈ ਗਿਆ ਕੈਸ਼ ਸਾਡੇ ਤੋਂ। ਸਾਡੇ ਤੋਂ ਵੀਡੀਓ ਜ਼ਰੂਰ ਬਣੀ, ਸਿਰਫ ਅਸੀਂ ਲਿਖਾਇਆ ਨਹੀਂ, ਮਗਰ ਚਲੋ ਅਸੀਂ ਉਹ ਡਾਕੂਮੈਂਟ ਦੇ ਪਿੱਛੇ ਲਿਖਾ ਲੈਂਦੇ ਤੇ ਵਧੀਆ ਹੋ ਜਾਣਾ ਸੀ। ਉਸ ਤੋਂ ਬਾਅਦ ਇਹ ਇੱਕ ਦੋ ਵਾਰੀ ਬੰਦੇ ਵੀ ਲੈ ਕੇ ਆਇਆ ਇਦਾਂ, ਮੈਨੂੰ ਘਰ ਛੱਡ ਦਿਓ, ਘਰ ਛੱਡਾਂਗੇ। ਐਵੇਂ ਤੈਨੂੰ ਘਰ ਕਿਵੇਂ ਛੱਡ ਦਈਏ ਇੰਨੇ ਪੈਸੇ ਚ? ਅਸੀਂ ਥੋੜੇ ਪੈਸੇ, ਤੇਰੇ ਪੈਸਿਆਂ ਦਾ ਅਸੀਂ ਕਿਤੇ ਵੀ ਕਰਦੇ ਹਾਂ ਕੁਛ, ਸਾਨੂੰ ਥੋੜਾ ਮੌਕਾ ਟਾਈਮ ਦੇ। ਇਹ ਨਾ ਬਸ ਇਹਨੇ ਇਦਾਂ ਮੁੜ ਕੇ ਇਹਨੇ ਸਾਨੂੰ ਪੱਟੀ ਪੁਲਿਸ ਦੇ ਬੁਲਾ ਲਿਆ। ਡੀਐਸਪੀ ਕਵਲਜੀਤ ਨੇ ਸਾਨੂੰ ਫੋਨ ਕੀਤਾ, ਕਹਿੰਦਾ ਇਦਾਂ ਕਰਕੇ ਤੁਹਾਡੇ ਤੇ ਦਰਖਾਸਤ, ਤੁਸੀਂ ਆਓ ਇੱਥੇ। ਦਿਨੇ ਅਸੀਂ ਗਏ ਆ, 12-1 ਵਜੇ ਅਸੀਂ ਗਏ ਆ। 4 ਵਜੇ ਇਹਨੇ ਸਾਨੂੰ ਉੱਥੇ ਬਿਠਾ ਕੇ 4 ਵਜੇ 8 ਵਜੇ ਤੱਕ, 4 ਵਜੇ ਸਾਡੇ ਘਰ ਦੇ ਇਹਨੇ ਭੰਨ ਤੋੜ, ਸਾਡੇ ਕੈਮਰੇ ਕੀ, ਤਾਲੇ ਕੀ ਸਭ ਤੋੜ ਦਿੱਤੇ, ਸਮਾਨ ਰੁਰਦ ਖੁਰਦ ਇੱਧਰ ਉੱਧਰ ਕਰ ਦਿੱਤਾ ਸਾਰਾ। ਸਾਨੂੰ ਪਿੰਡ ਵਾਲੇ ਕਹਿੰਦੇ ਤੁਹਾਡੇ ਘਰ ਤੇ ਆ ਕੇ ਇਦਾਂ ਭੰਨ ਤੋੜ ਕਰਨ ਦੇ ਕਬਜ਼ਾ, ਕੀ ਗੱਲ ਹੋਈ, ਕਿਹਦੇ ਨਾਲ ਲੜਾਈ ਹੋਈ ਆ? ਅਸੀਂ ਕਿਹਾ ਕੋਈ ਗੱਲ ਨਹੀਂ, ਇੱਥੋਂ ਸਾਡੇ ਕੋਲੋਂ ਬੈਠਾ ਗਿਆ ਵਾ ਇਹ। ਇਹ ਜੋ ਕਰਾਇਆ ਡੀਐਸਪੀ ਨੇ ਕਰਵਾਇਆ ਪੱਟੀ ਨੇ। ਅਸੀਂ ਉਹਨੂੰ ਫੋਨ ਲਾਇਆ ਬੈਠਿਆ ਇਹਨਾਂ ਨੇ, ਕਹਿੰਦੇ ਵੀ ਆਹ ਕੀ ਹੋਇਆ ਕਿ ਸਾਨੂੰ ਰਾਜੀਨਾਮੇ ਤੇ ਸੱਦਿਆ, ਤੁਸੀਂ ਸਾਡਾ ਰਾਜੀਨਾਮਾ ਕਰਾਓ ਦਿਓ, ਨਹੀਂ ਹੁੰਦਾ ਸਾਨੂੰ ਵੀ ਘਰ ਭੇਜ ਦਿੰਦੇ। ਤੇ ਕਹਿੰਦਾ ਨਹੀਂ ਮੈਂ ਆ ਗਿਆ, ਬਸ ਆ ਗਿਆ 2 ਮਿੰਟ, ਮੈਂ ਇਦਾਂ ਵਿਆਹ ਗਿਆ, ਉੱਥੇ ਗਿਆ, ਆ ਗਿਆ। ਇਹ ਰਾਤੀ 7 ਵਜੇ ਆਇਆ ਬਾਅਦ ਚ। 7 ਵਜੇ ਤੱਕ ਸਾਨੂੰ ਉੱਥੇ ਡੱਕ ਕੇ 8 ਵਜੇ ਉਹਨੇ ਸਾਨੂੰ ਜਵਾਬ ਦੇ ਦਿੱਤਾ ਕਿ ਜੋ ਮੈਂ ਕਰਵਾਉਣਾ ਸੀ ਕਰਵਾ ਦਿੱਤਾ ਵਾ, ਹੁਣ ਤੁਸੀਂ ਆਪਣਾ ਕਰ ਲਓ ਜੋ ਇਹ ਡੀਐਸਪੀ ਪੱਟੀ ਕਵਲਜੀਤ ਨੇ ਕਹੀ ਸਾਨੂੰ।
ਇਹ ਗੱਲ ਕਿਹਨੇ ਕਹੀ?
ਉਹਦੇ ਲੀਡਰ ਨੇ ਸਾਨੂੰ ਆਪਣੇ ਕਮਰੇ 'ਚ ਹੀ ਬਾਹਰ ਛੱਡਿਆ, ਕਹਿੰਦਾ ਬਾਹਰ ਨਹੀਂ ਮੈਂ ਜਾਣ ਦੇਣਾ, ਤੁਹਾਡੀ ਪਾਰਟੀ ਬਾਹਰ ਵੀ ਬੈਠੀ, ਤੁਸੀਂ ਝਗੜਾ ਕਰੋਗੇ ਉਹਨਾਂ ਨਾਲ।
ਪਰ ਮੈਨੂੰ ਦੱਸੋ, ਪੁਲਿਸ ਕਦੋਂ ਦੀ ਕਬਜ਼ੇ ਕਰਾਉਣ ਲੱਗ ਪਈ ਹੈ?
ਸਾਡੇ ਨਾਲ ਤੇ ਜਦੋਂ ਲਾ ਲਓ ਵੀ ਜਦੋਂ ਸਾਡੇ ਨਾਲ ਹੋਈ ਉਦੋਂ ਤੋਂ ਹੀ ਕਰਵਾਉਣ ਲੱਗ ਪਈ ਇਹ ਤਾਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਮੰਗ ਕਰਦੇ ਹਾਂ, ਅਸੀਂ ਇਹਨਾਂ ਕੋਲ ਵੀਰ ਜੀ ਹੁਣਾਂ ਕੋਲ ਆਏ ਆ, ਕਵਲਜੀਤ ਵੀਰ ਜੀ ਹੁਣਾਂ ਕੋਲੇ, ਸਾਨੂੰ ਪਤਾ ਲੱਗਾ ਗਾ ਵੀ ਸਾਨੂੰ ਇਨਸਾਫ ਦਿਵਾਉਣਗੇ, ਸਾਨੂੰ ਭਰੋਸਾ ਇਹਨਾਂ ਤੇ। ਤੇ ਦਰਖਾਸਤ ਅਸੀਂ ਦਿੱਤੀ ਹੋਈ ਹੈ ਮਾਰਚ ਦੀ 10 ਤਰੀਕ ਦੀ। ਅਸੀਂ ਬੜੇ ਚੱਕਰ ਕੱਢਿਆ, ਸਾਡੀ ਕੋਈ ਵੀ ਸੁਣਵਾਈ ਕਿਸੇ ਅਫਸਰ ਨੇ ਨਹੀਂ ਕੀਤੀ।
ਹੁਣ ਕਿੱਥੇ ਰਹਿ ਰਹੇ ਹੋ ਇਸ ਟਾਈਮ?
ਹੁਣ ਇਸ ਤਰ੍ਹਾਂ ਹੀ ਅਸੀਂ ਕਦੀ ਕਿਸੇ ਰਿਸ਼ਤੇਦਾਰਾਂ ਦੇ, ਕਦੀ ਕਿਸੇ ਰਿਸ਼ਤੇਦਾਰਾਂ ਦੇ ਰਹਿਣਾ ਅਸੀਂ ਕਿੱਥੇ, ਇਦਾਂ ਹੀ।
ਲੱਗਦਾ ਘਰੋਂ ਬੇਘਰ ਹੋ ਗਏ ਹੋ?
ਹਾਂ, ਘਰੋਂ ਬੇਘਰ ਹੋ ਗਏ ਹਾਂ। ਬਹੁਤ ਧੱਕਾ ਸਾਡੇ ਨਾਲ ਕੀਤਾ ਉਹਨੇ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.